ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਅੱਜ ਆਪਾਂ ਗੱਲ ਕਰਦੇ ਹਾਂ ਵੀਰ ਜੀ ਸੇਵਾ ਤੇ ਭਾਵਨਾ ਦੀ। ਆਪਣੇ ਜਿਹੜਾ ਸੀ ਪੰਜਾਬ ਦੇ ਨੌਜਵਾਨਾਂ ਵਿੱਚ ਇੰਨਾ ਕੁ ਜ਼ਿਆਦਾ ਉਤਸ਼ਾਹ ਸੀ ਕਿ ਕੋਈ ਕਹਿਣ ਲਈ ਗੱਲ ਹੀ ਨਹੀਂ ਆ। ਤੇ ਆਪਣੇ ਪਿੰਡ ਜਿੱਦਾਂ ਕਿ ਆਪਣਾ ਪਿੰਡ ਆਹਲੀ ਕਲਾਂ, ਆਹਲੀ ਖੁਰਦ ਹੜ੍ਹ ਦੇ ਹੇਠਾਂ ਵਿੱਚ ਆਇਆ ਹੋਇਆ ਸੀ। ਤੇ ਇਸੇ ਤਰ੍ਹਾਂ ਹੋਰ ਵੀ ਬਹੁਤ ਪਿੰਡ ਸੀ। ਤੇ ਇੰਨੀ ਕੁ ਜ਼ਿਆਦਾ ਸੇਵਾ ਲੈ ਕੇ ਆਪਣੇ ਕੋਲੇ ਬੜੀ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਵਾ। ਕੋਈ ਵੀਰ ਮਿੱਟੀ ਦੀ ਸੇਵਾ ਲੈ ਕੇ, ਕੋਈ ਡੀਜ਼ਲ ਦੀ, ਕੋਈ ਨਗਦ ਕੈਸ਼, ਹਰ ਇੱਕ ਤਰ੍ਹਾਂ ਦੀ ਮਤਲਬ ਸੇਵਾ ਆਪਣੇ ਤੱਕ ਪਹੁੰਚਦੇ ਆ। ਤੇ ਜਿਹੜੇ ਮਤਲਬ ਵੀਰ ਸਾਡੇ ਤੱਕ ਪਹੁੰਚਦੇ ਆ, ਅਸੀਂ ਇਹਨਾਂ ਵੀਰਾਂ ਦਾ ਕਿਤੇ ਵੀ ਦੇਣਾ ਨਹੀਂ ਦੇ ਸਕਦੇ, ਕਿਉਂਕਿ ਇੰਨੀ ਵੱਡੀ ਸੇਵਾ ਸਾਡੇ ਤੱਕ ਜਿਹੜੀ ਪਹੁੰਚਦੀ ਕਰਦੇ ਆ, ਅਸੀਂ ਇਹਨਾਂ ਵੀਰਾਂ ਦਾ ਕਿਤੇ ਵੀ ਦੇਣਾ ਨਹੀਂ ਦੇ ਸਕਦੇ। ਤੇ ਮੰਨ ਲਓ ਕਿ ਏਡੀ ਵੱਡੀ ਮਾਰ ਵਿੱਚ ਕਿਸੇ ਤੱਕ ਪਹੁੰਚ ਜਾਣਾ ਨਾ, ਉਹ ਵੀ ਬੜੀ ਤਗੜੀ ਗੱਲ ਆ। ਤੇ ਉਹ ਵੀਰ ਫਿਰ ਵੀ ਜਿਹੜੀ ਸੇਵਾ ਲੈ ਕੇ ਪਹੁੰਚ ਰਹੇ ਆ। ਤੁਸੀਂ ਦੇਖ ਸਕਦੇ ਕਿ ਇੰਨਾ ਆਪਣੇ ਨੌਜਵਾਨਾਂ ਵਿੱਚ ਉਤਸ਼ਾਹ ਵਾ। ਤੇ ਬਾਕੀ ਜਿਹੜੀ ਗੱਲ ਆ ਕਿ ਉਹ ਜਿਹੜਾ ਪੰਜਾਬ ਨਾਲ ਪੰਜਾਬ ਖੜ੍ਹ ਗਿਆ, ਮੇਨ ਗੱਲ ਸਿੱਧੀ ਆ ਕਿ ਪੰਜਾਬ ਨਾਲ ਪੰਜਾਬ ਖੜ੍ਹਿਆ ਵਾ ਇਸ ਵਾਰ। ਤੇ ਜਿਹੜੇ ਵੀਰ ਸਾਡੇ ਤੱਕ ਪਹੁੰਚਦੇ ਆ, ਇਹਨਾਂ ਸਾਰੇ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੀ ਔਖੀ ਘੜੀ ਵਿੱਚ ਸਾਡੇ ਨਾਲ ਖੜ੍ਹੇ ਆ। ਤੇ ਬਾਕੀ ਤੁਹਾਨੂੰ ਪਤਾ ਆਪਣੀ ਬੰਨ੍ਹ ਦੀ ਜਿਹੜੀ ਸੇਵਾ ਵਾ ਚੱਲ ਰਹੀ ਆ, ਨਿਰੰਤਰ ਜਾਰੀ ਆ। ਇੱਕ ਜਿਹੜਾ ਆਪਣਾ ਤੋੜ ਆ ਉਹ ਬੱਝ ਚੁੱਕਾ ਵਾ, ਇੱਕ ਤੋੜ ਆਪਣਾ ਰਹਿ ਗਿਆ ਵਾ, ਉਹ ਆਪਾਂ ਬੰਨ੍ਹਣ ਡਏ ਆ। ਕੱਲ੍ਹ ਦੀ ਸੇਵਾ ਉਹਦੀ ਸ਼ੁਰੂ ਕੀਤੀ ਆ ਤੇ ਉੱਥੇ ਮਸ਼ੀਨਾਂ ਲੱਗੀਆਂ ਵਾ ਤੇ ਬਾਕੀ ਆਪਾਂ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। ਹੁਣ ਆਪਾਂ ਜਾਂਦੇ ਆਂ ਦਰਿਆ ਤੇ ਪਾਣੀ ਵਾਲੀ ਟੈਂਕੀ ਲੈ ਕੇ। ਉੱਥੇ ਪਾਣੀ ਮੁੱਕ ਗਿਆ ਸੀ, ਉਹ ਭਾਂਡੇ ਭੂੰਡੇ ਧੋਣ ਵਾਸਤੇ ਟੱਬ ਟੁੱਬ, ਪਾਣੀ ਦੀ ਟੈਂਕੀ ਜਿਹੜੀ ਭਰ ਲਈ ਆਪਾਂ। ਹੁਣ ਲੈ ਕੇ ਜਾਂਦੇ ਆਪਾਂ ਨਾਲ ਆਪਣੇ ਮੁੰਡੇ ਅੱਜ ਨੌਜਵਾਨ ਨਿੱਕੇ ਗੱਭਰੂ, ਨਵੀਂ ਪਨੀਰੀ। ਇਹ ਅੱਜ ਉੱਥੇ ਸੇਵਾ ਕਰਨਗੇ ਅੱਜ ਉੱਥੇ ਲੰਗਰ 'ਚ। ਪੈਲੀਆਂ 'ਚ ਪਾਣੀ ਗਿਆ ਨਿਕਲ ਸਾਰਾ ਹੁਣ। ਹੁਣ ਸ਼ਟਾਲਾ ਬੀਜਦੇ ਆ ਮੱਝਾਂ ਵਾਸਤੇ, ਫਿਰ ਪੈਲੀਆਂ ਪੂਲੀਆਂ ਵਾਹੁਣੀਆਂ ਸ਼ੁਰੂ ਕਰਦੇ ਆ। ਕਣਕਾਂ ਕੁਣਕਾਂ ਤਿਆਰੀ ਦੇ ਇੱਕ ਬੰਨੇ ਬੰਨ੍ਹ ਦੀ ਸੇਵਾ ਜਿਹੜੀ ਉਹ ਵੀ ਨਾਲ ਨਾਲ ਚੱਲੀ ਜਾਊਗੀ। ਸਾਰੇ ਕੰਮ ਨਾਲ ਨਾਲ ਕਰੀ ਜਾਵਾਂਗੇ। ਹੁਣ ਆਪਾਂ ਬੰਨ੍ਹ ਤੇ ਜਾਂਦੇ ਆ। ਟੈਂਕੀ ਪਾਣੀ ਦੀ ਭਰ ਕੇ ਲੈ ਕੇ ਚੱਲੇ ਆ ਦਰਿਆ ਤੇ। ਨਾਲ ਮੇਰੇ ਛੋਟੇ ਬੱਚੇ। ਸੰਗਤਾਂ ਗੱਫਾ ਪਾਣੀ ਛਕਣ ਡਈਆਂ ਹੁਣ। ਆਪਣੇ ਠੇਕੇਦਾਰ ਸਾਹਿਬ। ਹਾਂਜੀ ਠੇਕੇਦਾਰ ਸਾਹਿਬ ਜੀ।
ਹਾਂ, ਸਰਬਜੀਤ ਸਿੰਘ।
ਹਾਂਜੀ, ਕਿੱਥੇ ਕੰਮ ਪਹੁੰਚਿਆ ਆਪਣਾ?
ਪਹੁੰਚ ਲਿਆ ਬਸ।
ਖਿੱਚੀ ਹੋਣੇ ਕੰਮ ਨੂੰ?
ਖਿੱਚੀ ਜਾਂਦੇ ਵੀਰ ਜੀ।
ਬਸ ਮੇਰੇ ਚੰਗਾ ਖਿੱਚੀ ਆਓ ਬਾਬਾ।
ਤੇ ਆ।
ਠੀਕ ਆ। ਇਹ ਆਪਣੇ ਕੋਲੇ ਸੰਗਤਾਂ ਪਹੁੰਚੀਆਂ ਵਾ ਸੇਵਾ ਲੈ ਕੇ।
ਪਿਆਰ, ਬੱਚਿਆਂ ਨੂੰ ਗੁਰਸਿੱਖੀ ਜੀਵਨ, ਚੰਗੇ ਲੜ ਲਾਵੇ, ਸਿਹਤ ਬਖਸ਼ੇ। ਅੱਜ ਕੱਲ੍ਹ ਦੀ ਜਿਹੜੀ ਅੱਗ ਵਾ ਨਸ਼ਿਆਂ ਪੱਤਿਆਂ ਦੀ, ਉਹ ਤੋਂ ਬਚਾਵੇ। ਪ੍ਰਾਪਰਟੀ ਬਾਰੇ ਮੈਂ ਵਾਹਿਗੁਰੂ ਤੇਰੇ ਅਗਾੜੀ ਗੁਜ਼ਾਰਿਸ਼ ਨਹੀਂ ਕਰਦਾ। ਪ੍ਰਾਪਰਟੀ ਜਿੰਨੀ ਤੂੰ ਦੇਣੀ ਚਾਹੁੰਦਾ ਹਰ ਇੱਕ ਨੂੰ ਉਨੀ ਬੜੀ ਆ। ਬੱਚਿਆਂ ਨੂੰ ਚੰਗੇ ਸੰਸਕਾਰ ਮਿਲਣ, ਬੱਚੇ ਗੁਰਸਿੱਖ ਤੇ ਚੰਗੇ ਜੀਵਨ ਵਾਲੇ ਬਣਨ। ਪ੍ਰਾਪਰਟੀ ਥੋੜ੍ਹੀ ਨਾਲ ਵੀ ਸਰ ਜਾਣਾ ਤੇ ਪ੍ਰਾਪਰਟੀ ਘੱਟ ਰਹਿ ਨਹੀਂ ਸਕਦੀ। ਮੇਰੀ ਅਰਦਾਸ ਆ ਵਿੱਚੇ ਹੀ ਮੈਨੂੰ ਤੇ ਵਿੱਚੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਸੁਮੱਤ ਬਖਸ਼ੀਂ। ਤੇ ਆਹ ਜਿਹੜੇ ਪੈਸੇ ਆ ਸੰਗਤ ਦੇ, ਇਹ ਵੀਰਾਂ ਦੀ ਫੋਟੋ ਆ ਗਈ ਆ, ਗਾਂਹ ਇਹ ਜਾਣੀ ਜਾਣ ਕਿੱਥੋਂ ਕਿੱਥੋਂ ਸੰਗਤ ਦੇ ਆਇਆ। ਇਹ ਪੈਸੇ ਸਾਨੂੰ ਸੁਮੱਤ ਬਖਸ਼ੀਂ, ਅਸੀਂ ਇਹਨਾਂ ਪੈਸਿਆਂ ਦੇ ਵਿੱਚੋਂ ਇੱਕ ਪੈਸਾ ਆਪਦੇ ਘਰ, ਆਪਦੇ ਕਿਸੇ ਲਿਹਾਜ਼ ਵਾਲੇ ਬੰਦੇ, ਕੋਈ ਸਾਂਝ ਨਾ ਪਾਲ ਦਈਏ। ਇਹ ਪੈਸੇ ਉੱਥੇ ਲੱਗਣ ਜਿੱਥੇ ਸਾਰੀ ਸੰਗਤ ਦੇ ਕੰਮ ਆਉਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤਾਂ ਪਹੁੰਚੇ ਆਪਣੇ ਕੋਲੇ ਮਾਇਆ ਦੀ ਸੇਵਾ ਲੈ ਕੇ। ਇਧਰ ਹਲਵਾਈ ਸਾਹਿਬ, ਹਲਵਾਈ ਸਾਹਿਬ ਲੱਗੇ। ਹਲਵਾਈ ਸਾਹਿਬ, ਕੰਮ ਢਿੱਲਾ ਅੱਜ?
ਨਾ ਨਾ, 5 ਮਿੰਟ, 5 ਮਿੰਟ ਲੈ ਇਹਨਾਂ ਤੋਂ।
ਸੰਗਤਾਂ ਬੈਠੀਆਂ ਆਣ ਕੇ, ਮਿੰਟ ਮਾਰ ਮੇਰਾ ਵੀਰ। ਆਲੂ ਬਣਾ ਲੈਣਾ ਵਿੱਚੋਂ।
ਆ ਮੁੰਡਾ ਘੱਲ ਇਹਨੂੰ ਪਾਣੀ ਕੱਲਾ ਮਾਰਨਾ ਮੰਨ ਮੁੰਡਾ ਘੱਲੀ।
ਤੇ ਘੱਲਦਾ।
ਤਾਂ ਮੈਂ
ਸੇਵਾ ਲੱਗੀ ਹੈ, ਟਰੈਕਟਰਾਂ ਨਾਲ ਪੈਲੀ ਪੱਧਰੀ ਕਰਨ ਦੇ ਨਾਲ ਨਾਲ ਬੰਨ੍ਹ ਵੀ ਜਿਹੜਾ ਬੰਨ੍ਹੇ ਜਾਂਦੇ, ਨਾਲ ਨਾਲ ਮਸ਼ੀਨਾਂ ਲੱਗੀਆਂ ਵਾ। ਆਪਾਂ ਤੁਹਾਨੂੰ ਮਸ਼ੀਨਾਂ ਕੋਲੇ ਵੀ ਜਾਂਦੇ ਆ ਥੋੜ੍ਹੇ ਚਿਰ ਤੱਕ, ਮਸ਼ੀਨਾਂ ਕੋਲੇ ਜਾ ਕੇ ਉੱਥੇ ਆਪਾਂ ਤੁਹਾਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜੋ ਆਪਣਾ ਬੰਨ੍ਹ ਟੁੱਟਾ ਤੇ ਉਸ ਬੰਨ੍ਹ ਦੇ ਵਿੱਚ ਸੰਗਤਾਂ ਸੇਵਾ ਲੈ ਕੇ ਆਉਂਦੇ ਨੇ ਅਲੱਗ-ਅਲੱਗ ਤਰ੍ਹਾਂ ਦੀ। ਉਸੇ ਸੇਵਾ ਦੇ ਵਿੱਚ ਆਹ ਸੰਗਤਾਂ ਸਾਰਿਆਂ ਵੀਰਾਂ ਦਾ ਸਰੂਪ ਆ ਜਾਣਾ ਵਾ ਬੋਲ ਕੇ। ਇਹ ਜਲੰਧਰ ਜ਼ਿਲ੍ਹੇ ਤੋਂ ਕੰਗ ਸਾਹਿਬ ਰਾਏ ਪਿੰਡ ਸੰਗਤ ਆਪਾਂ ਨੂੰ 50,000 ਰੁਪਇਆ ਕੈਸ਼ ਦੇ ਕੇ ਗਏ ਆ, ਇਹਨਾਂ ਨੇ ਸਕੈਨਰ ਤੇ ਪਵਾ ਤਿਆ। ਜਿਹੜਾ ਜਸਪਾਲ ਵਾਲਾ ਖਾਤਾ ਨਾ ਮੇਨ ਆਪਣਾ ਕੰਪਨੀ ਵਾਲਾ, ਫਾਰਮਰ ਵਾਲਾ, ਉਹਦੇ ਖਾਤੇ 50,000 ਰੁਪਇਆ ਪਹੁੰਚ ਗਿਆ ਵਾ। ਵਾਹਿਗੁਰੂ ਇਹਨਾਂ ਨੂੰ ਤਰੱਕੀ, ਤੰਦਰੁਸਤੀ, ਗੁਰਸਿੱਖੀ ਜੀਵਨ, ਘਰਾਂ 'ਚ ਪਿਆਰ, ਸਾਰੇ ਇਲਾਕੇ 'ਚ ਪਿਆਰ ਬਖਸ਼ੇ। ਸਾਡੇ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵੀਰ ਪ੍ਰਧਾਨ ਸਿੰਘ ਸਰਾਏ ਖੁਦ ਆਪ ਲੱਗੇ ਹੋਏ ਸੇਵਾ ਕਰਨ। ਅੱਜ ਪਕੌੜਿਆਂ ਦੀ ਸੇਵਾ ਜਿਹੜੀ ਆਪ ਖੁਦ ਹੱਥੀਂ ਕਰਨ ਡਏ ਅੱਜ। ਤੇ ਹਲਵਾਈ ਸਾਹਿਬ ਅੱਜ ਬ੍ਰੈਡ ਕੱਟਣ ਡਏ ਆ।
ਜੈ ਹੋ, ਜੈ ਹੋ।
ਬਾਕੀ ਆਪਾਂ ਪ੍ਰਧਾਨ ਸਾਹਿਬ ਨੂੰ ਪੁੱਛਦੇ ਆ। ਹਾਂਜੀ।
ਹਾਂਜੀ ਵਾਹਿਗੁਰੂ ਜੀ।
ਕੀ ਕਹਿਣਾ ਚਾਹੁੰਦੇ ਜੀ?
ਦੋ ਵਿਚਾਰ ਕੋਈ ਤੁਸੀਂ।
ਇਹ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਆਪਾਂ ਤਗੜੇ ਹੋ ਕੇ ਇੱਥੇ ਆ ਕੇ ਰੌਣਕਾਂ ਵਧਾਇਆ ਕਰੀਏ। ਕੋਈ ਗੱਫੇ ਵਰਤਾਵੇ, ਕੋਈ ਬ੍ਰੈਡ ਵਰਤਾਵੇ, ਕੋਈ ਬੋਰੇ ਭਰੇ, ਕੋਈ ਚੁੱਕੇ, ਆਪਾਂ ਰਲ ਮਿਲ ਕੇ ਤਗੜੇ ਹੋ ਕੇ ਹੱਲਾ ਮਾਰੀਏ। ਹਫ਼ਤੇ ਦੋ ਹਫ਼ਤਿਆਂ ਦੇ ਵਿੱਚ ਆਪਣਾ ਕੰਮ ਕੰਪਲੀਟ ਹੋ ਜਾਣਾ।
ਤੇ ਬਾਕੀ ਇਹ ਆ ਵੀ ਵੱਧ ਤੋਂ ਵੱਧ ਸੰਗਤਾਂ ਆਇਆ ਕਰੋ। ਅਸੀਂ ਤੇ ਹਰ ਰੋਜ਼ ਇਹੋ ਅਪੀਲ ਕਰਦੇ ਆਂ ਤੇ ਇਹੋ ਕਰਦੇ ਰਹਿਣਾ ਵੀ ਵੱਧ ਤੋਂ ਵੱਧ ਮੇਰੇ ਵੀਰ ਪਹੁੰਚਿਆ ਕਰੋ ਜੀ।
ਲੰਗਰ ਜਿਹੜੇ ਰੋਜ਼ ਹੀ ਚੱਲਦੇ ਆਪਣੇ, ਪਕੌੜਿਆਂ ਦੇ, ਜਲੇਬਾਂ ਦੇ, ਦਾਲ ਪ੍ਰਸ਼ਾਦੇ ਤੇ ਰਾਤ ਨੂੰ ਬਦਾਮਾਂ ਵਾਲੀ ਚਾਹ। ਇਹ ਸਾਰੇ ਸਿੰਘ ਲੱਗੇ ਜਿਹੜੇ ਆਪਣੇ ਇੱਥੇ ਬੰਨ੍ਹ ਢਹਿੰਦਾ ਵਾ, ਉਹਨੂੰ ਵੀ ਜਿਹੜੇ ਕਰੇਟ ਲਾ ਕੇ ਨਾ, ਹੁਣ ਜਿਹੜੀ ਬੰਨ੍ਹ ਨੂੰ ਢਾਹ ਲੱਗੀ, ਉਹਨੂੰ ਮੋੜਨ ਡਏ ਆ। ਇਹ ਕਰੇਟ ਲਾ ਲਾ ਕੇ ਸਟੱਡ ਬੰਨ੍ਹਣ ਡਏ ਥੱਲੇ, ਦੋ ਦੋ ਕਰੇਟ ਇਕੱਠੇ ਹੀ ਜੋੜ ਕੇ ਸੁੱਟਦੇ ਆ। ਬੜੀ ਸੇਵਾ ਇਹਨਾਂ ਵੀਰਾਂ ਦੀ। ਸਾਰੇ ਨੌਜਵਾਨ ਪਿੰਡ ਆਹਲੀ ਤੋਂ ਹੀ ਆ ਸਾਰੇ। ਉਹ ਬੱਲੀ ਇੱਕ ਦੋ ਉੱਪਰ ਚੁੱਕੋ, ਬੱਲੀ, ਬੱਲੀ ਵੀ। ਕਾਲੂ, ਓ ਕਾਲੂ, ਮਾੜੀ ਗੱਲ ਆ ਜੇ ਨਾ ਚੁੱਕਿਆ ਗਿਆ ਤੇ। ਗਿਆ, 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 ਚਲੋ। ਓ ਕਾਲੂ।
ਓ ਜਾਂਦਾ ਰਿਹਾ ਗਵਾਇਆ।
ਮਸ਼ੀਨਾਂ ਲੱਗੀਆਂ ਬੰਨ੍ਹ ਬੰਨ੍ਹਣ ਵਾਸਤੇ। ਜਿਹੜਾ ਬੰਨ੍ਹ ਇਹਨੂੰ ਡਬਲ ਕਰਨ ਡਏ ਆ। ਇਹਨੂੰ ਹੁਣ ਬੰਨ੍ਹ ਨੂੰ ਡਬਲ ਕਰਕੇ ਫਿਰ ਉੱਤੋਂ ਚੌੜਾ ਕਰਾਂਗੇ। ਜਿਹੜੀ ਆਵਾਜਾਈ ਫਿਰ ਸ਼ੁਰੂ ਹੋ ਗਈ ਇੱਥੇ। ਅਜੇ ਮਸ਼ੀਨਾਂ ਨਾਲ ਹੀ ਇਹਨੂੰ ਸਿਰਫ ਬੰਨ੍ਹਣ ਡਏ ਆ। ਇਹ ਸੰਪਰਦਾਇ ਦਲ ਬਾਬਾ ਬਿਧੀ ਚੰਦ, ਉਹਨਾਂ ਦੀ ਮਸ਼ੀਨ ਆ ਤੇ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਵਾਲੇ, ਉਹਨਾਂ ਦੀ ਮਸ਼ੀਨ ਇੱਕ।
ਸੋ ਵਾਹਿਗੁਰੂ ਜੀ, ਚੱਲ ਰਿਹਾ ਜੀ ਮੋਰਚਾ ਜੰਗੀ ਪੱਧਰ ਤੇ। ਇੱਧਰ ਟਰੈਕਟਰ ਚਲੀ ਜਾ ਰਹੇ ਆ, ਇੱਧਰ ਸਿੰਘ ਛਕ ਰਹੇ ਜਲ ਪਾਣੀ। ਸੋ ਲੰਗਰ ਇੰਚਾਰਜ ਚਾਚਾ ਵਿਰਸਾ ਸਿੰਘ ਜੀ, ਉਹ ਇੱਧਰ ਪਕੌੜੇ ਨਿਕਲੀ ਜਾ ਰਹੇ ਆ।
ਸੋ ਉਧਰ ਪੋਕਲੈਨ ਮਸ਼ੀਨਾਂ ਚੱਲਦੀਆਂ, ਉਧਰ ਘੱਲੇ ਸਿੰਘ ਤੇ ਇੱਧਰ ਸਿੰਘਾਂ ਨੇ ਰਗੜਾ ਲਾਤਾ।
ਜ਼ੂਮ ਕਰਕੇ ਵਿਖਾ ਮਾੜਾ ਜਿਹਾ, ਗੁਲਾਬ ਦੀਆਂ ਪੱਤੀਆਂ ਪਾ ਕੇ ਵਿੱਚ।
ਅੱਛਾ।
ਹਾਂ, ਗੁਲਾਬ ਦੀਆਂ ਪੱਤੀਆਂ ਪਾ ਕੇ, ਨਿੱਕੀ ਲਾਚੀ ਪਾ ਕੇ, ਨਾਲ ਕਾਲੀ ਮਿਰਚ ਪਾ ਕੇ, ਨਾਲ ਬਦਾਮ ਮਗਜ।
ਬੱਲੇ ਤੁਹਾਡੇ ਜਵਾਨੋ, ਪੂਰੀਆਂ ਤਾਕਤ ਵਾਲੀਆਂ ਚੀਜ਼ਾਂ ਸਾਰੀਆਂ ਹੈਗੇ।
ਹਾਂ।
ਸਾਰੀਆਂ ਤਾਕਤ ਵਾਲੀਆਂ ਚੀਜ਼ਾਂ ਹੀ ਆ।
ਨੌਜਵਾਨ ਮੁੰਡੇ ਲੱਗੇ ਆ, ਫੌਜਾਂ ਨੂੰ ਫਿਰ ਛਕਾਉਣਾ ਪੈਂਦਾ ਫਿਰ।
ਠੀਕ ਆ ਜੀ, ਠੀਕ ਆ, ਬਹੁਤ ਵਧੀਆ ਗੱਲ ਆ। ਲਾਓ ਰਗੜੇ ਤਗੜੇ ਹੋ ਕੇ, ਮਹਾਰਾਜ ਰੱਖੇ ਕਿਰਪਾ। ਬਾਕੀ ਆ ਟਰੈਕਟਰ ਵਿਖਾਉਣੇ ਤੁਹਾਨੂੰ ਚੱਲਣ ਡਏ ਆ। ਉਧਰ ਵੀ ਟਰੈਕਟਰ ਚੱਲਣ ਡਿਆ, ਇੱਧਰ ਅੱਜ ਬੜੇ ਥਾਵਾਂ ਤੇ ਮੋਰਚਾ ਚੱਲਣ ਡਿਆ ਜੀ। ਅੱਜ ਚਾਰ ਪੰਜ ਜਗ੍ਹਾ ਤੇ ਆ ਜੀ, ਅੱਗੇ ਮਸ਼ੀਨਾਂ ਚੱਲਣ ਡੀਆਂ। ਸੋ ਚੜ੍ਹਦੀ ਕਲਾ 'ਚ ਬੜੀ ਕਿਰਪਾ ਮਹਾਰਾਜ ਦੀ। ਵਾਹਿਗੁਰੂ ਖਾਲਸਾ ਫਤਿਹ।
ਹੁਣ ਸ਼ਰਦਾਈਆਂ ਛਕਾਉਣ ਤੋਂ ਬਾਅਦ ਸਿੰਘਾਂ ਨੂੰ ਹੁਣ ਵੀਰਾਂ ਵੱਲੋਂ ਕੇਲਿਆਂ ਦੇ ਲੰਗਰ ਦੀ ਸੇਵਾ ਕੀਤੀ ਗਈ ਆ।
ਓ ਛਿੱਲਾਂ ਇੱਥੇ ਨਾ ਸੁੱਟਿਓ ਮੇਰੇ ਵੀਰ, ਇੱਕ ਥਾਂ ਤੇ ਕਿਤੇ।
ਫੌਜਾਂ ਨੂੰ ਛਕਾਇਆ ਜਾ ਰਿਹਾ ਪ੍ਰਸ਼ਾਦਾ ਪਾਣੀ ਤੋਂ ਬਾਅਦ ਹੁਣ ਕੇਲਿਆਂ ਦੀ ਸੇਵਾ ਕੀਤੀ ਵੀਰ ਹੋਣਾਂ ਨੇ। ਹਾਂ। ਹਾਂਜੀ, ਹਾਂਜੀ। ਆਨੰਦ ਆ? ਭੱਜੋ, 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 ਸਾਥੀ ਭੱਜ ਗਏ, ਸਾਥੀ।
ਕੇਲਾ ਮਿਲ ਗਿਆ।
ਹਾਂ।
ਹਾਂਜੀ।
ਲੈ ਕੇ ਆਵਾਂਗੇ।
ਰਾਤ ਦੇ ਜਿਹੜੇ 9:30 ਹੋ ਚੁੱਕੇ ਆ ਤੇ ਵੀਰ ਹੋਣੀ ਆਪਣੇ ਕੋਲੇ ਹੁਣ ਮਿੱਟੀ ਦੀ ਸੇਵਾ ਲੈ ਕੇ ਜਿਹੜੇ ਪਹੁੰਚੇ ਆ ਪਿੰਡ ਜੰਡਿਆਲੀ ਤੇ ਜ਼ਿਲ੍ਹਾ ਜਲੰਧਰ। ਵੀਰ ਹੋਣੀ ਉੱਥੋਂ ਪਹੁੰਚੇ ਆ ਤੇ ਜਿਹੜੀ ਸੇਵਾ ਆਪਣੇ ਪਿੰਡ ਬੰਨ੍ਹ ਤੇ ਚੱਲਦੀ ਤੁਹਾਨੂੰ ਪਤਾ ਹੀ ਆ। ਤੇ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਵੀਰ ਹੁਣੀ ਆਏ ਜੰਡਿਆਲੀ ਤੋਂ, ਹਨਾ?
ਹਾਂ।
ਜੰਡਿਆਲੀ ਤੋਂ ਆਏ ਆ ਤੇ ਵੀਰ ਵੇਖੋ ਕਿੰਨਾ, ਰਾਤ ਦੇ ਕਿੰਨੇ ਕੁ ਵੱਜ ਗਏ ਆ?
ਰਾਤ ਦਾ ਕਰੀਬ ਹੁਣ 9:30 ਦਾ ਟਾਈਮ ਹੋ ਚੁੱਕਿਆ ਵਾ ਤੇ ਵੀਰ ਹੋਣੀ ਚੱਲੇ ਆ ਤੇ ਵੀਰ ਹੋਣਾਂ ਨੂੰ ਅਸੀਂ ਕਿਹਾ ਵੀ ਪ੍ਰਸ਼ਾਦਾ ਪਾਣੀ ਤਿਆਰ ਆ, ਛਕ ਕੇ ਜਾਇਓ, ਤੇ ਵੀਰ ਹੋਣੀ ਕਹਿੰਦੇ ਨਹੀਂ, ਅਸੀਂ ਹੁਣ ਪਹੁੰਚਣਾ ਜਾ ਕੇ।
ਅਸੀਂ ਤਾਂ ਆਖਿਆ ਚੱਲ ਇੱਥੇ ਰਹਿ ਪਓ ਅੱਜ।
ਵੀ ਗੱਫੇ ਪਾਣੀ ਦਾ ਸਾਰਾ ਹੀ ਮਤਲਬ ਸਾਡੇ ਕੋਲ ਇਸ ਟਾਈਮ ਹੈਗਾ ਵਾ ਤੇ ਇਹ ਕਹਿੰਦੇ ਵੀ ਨਹੀਂ, ਅਸੀਂ ਜਾਣਾ ਵਾ, ਜਾ ਕੇ ਸਵੇਰੇ ਅਸੀਂ ਝੋਨਾ ਵਢਾਉਣਾ ਵਾ।
ਆਪਾਂ ਤੇ ਕਹਿੰਦੇ ਸੀ ਰਹੋ।
ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੇ ਆਪਦੇ ਇੰਨੇ ਜ਼ਰੂਰੀ ਕੰਮ ਦੇ ਵਿੱਚੋਂ ਮਿੰਟ ਚੋਂ ਮਿੰਟ ਕੱਢ ਕੇ ਸਾਡੇ ਕੋਲ ਪਹੁੰਚਣ ਡਏ ਆ। ਅਸੀਂ ਤਹਿ ਦਿਲੋਂ ਵੀਰ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਕਿਸੇ ਲਈ ਜੇ ਆਪਾਂ ਟਾਈਮ ਕੱਢਣਾ ਨਾ, 1 ਮਿੰਟ ਵੀ ਕਿਸੇ ਲਈ ਕੱਢਣਾ ਬੜਾ ਔਖਾ ਅੱਜ ਦੇ ਟਾਈਮ ਦੇ ਵਿੱਚ।
ਆ ਮੈਂ ਮਾੜਾ ਜਿਹਾ ਦੱਸਦਾ ਵਾਂ, ਇਹੋ ਜਿਹਾ ਜ਼ਮਾਨਾ ਆਇਆ ਵਾ ਵੀ ਜੇ ਕਿਸੇ ਨੂੰ ਆਪਾਂ ਵੀ ਟਾਈਮ ਨਹੀਂ ਦਿੰਦੇ, ਬਹੁਤ ਘੱਟ, ਕਿਉਂਕਿ ਜੇ ਕੋਈ ਸੱਜਣ ਮਿੱਤਰ ਮਿਲ ਪਏ ਤੇ ਆਖੀਦਾ ਚੰਗਾ ਜੀ, ਸਤਿ ਸ੍ਰੀ ਅਕਾਲ, ਵੀ ਦੂਰੋਂ ਹੱਥ ਖੜ੍ਹਾ ਕਰਕੇ ਲੰਘ ਜਾਈਦਾ, ਹੱਥ ਮਿਲਾਉਣ ਦਾ ਕਿਸੇ ਕੋਲ ਟਾਈਮ ਨਹੀਂ, ਇਹੋ ਜਿਹਾ ਜ਼ਮਾਨਾ ਆਇਆ। ਫਿਰ ਵੀ ਸਾਡੇ ਵੀਰ ਵੇਖੋ ਟਰਾਲੇ ਭਰ ਭਰ ਕੇ ਸਾਡੇ ਕੋਲੇ ਆ ਰਹੇ ਆ, ਉਸ ਤਰ੍ਹਾਂ ਵੀ ਸਹਿਯੋਗ ਕਰ ਰਹੇ ਆ, ਹਰ ਰੋਜ਼ ਸੰਗਤਾਂ ਆ ਰਹੀਆਂ। ਅਸੀਂ ਤਾਂ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ 2025 ਦੇ ਵਿੱਚ ਆਹ ਨੁਕਸਾਨ ਤੇ ਸਾਡਾ ਹੋਇਆ ਸੀ, ਪਰ ਜਿੰਨਾ ਸੰਗਤਾਂ ਦਾ ਸਹਿਯੋਗ ਮਿਲਿਆ, ਸਾਨੂੰ, ਅਸੀਂ ਇਹ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਵੀਰ ਹੁਣੀ ਸਾਨੂੰ ਵਿਸ਼ਵਾਸ ਦਿਵਾਉਂਦੇ ਵੀ ਅਸੀਂ ਝੋਨਾ ਵੱਢਣ ਤੋਂ ਬਾਅਦ ਫੇਰ ਇੱਕ ਵਾਰੀ ਆਵਾਂਗੇ। ਤੇ ਅਸੀਂ ਵੀ ਬੇਨਤੀ ਕਰਦੇ ਹਾਂ ਵੀਰ ਜੀ, ਤੁਸੀਂ ਹੋਰ ਵੀ ਸਾਡਾ ਜਿਹੜਾ ਲਾਈਵ ਜੋ ਵੀ ਆ ਚੱਲ ਰਿਹਾ, ਇਹਨੂੰ ਆਪਦੇ ਸਟੇਟਸ ਲਾਇਓ, ਸਾਰੀਆਂ ਆਂਢ ਗੁਆਂਢ ਸੰਗਤਾਂ ਜਿਹੜੇ ਤੁਹਾਡੇ ਪਿੰਡ, ਦੂਜੇ ਤੀਜੇ ਪਿੰਡ ਵਾਲੀਆਂ ਸੰਗਤਾਂ, ਉਹਨਾਂ ਨੂੰ ਦੱਸਿਓ ਤੇ ਫੇਰ ਵੀ ਸਾਡੇ ਕੋਲੇ ਆਇਓ। ਤੁਹਾਡਾ ਇੱਥੇ ਪਹੁੰਚਣ ਤੇ ਇੱਕ ਵਾਰੀ ਫੇਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।
ਸਾਡੇ ਬਾਪੂ ਕੋਲ ਸਾਡੇ ਕੋਲ ਖਲੋਣ ਦਾ ਟਾਈਮ ਨਹੀਂ, ਉਹ ਡਰੰਮਾਂ ਦੇ ਬਾਲੇ ਕੱਢੀ ਜਾਂਦਾ।
ਚਲੋ ਯਾਰ, ਬਾਪੂ ਨੇ
ਅੱਜ ਦਾ ਵਲੌਗ ਆਪਣਾ ਇੱਥੇ ਹੀ ਸਮਾਪਤ ਹੈ ਜੀ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਰ ਜੀ ਵੱਧ ਤੋਂ ਵੱਧ ਇੱਥੇ ਮਿੱਟੀ ਤੇ ਡੀਜ਼ਲ ਦੀ ਸੇਵਾ ਲੈ ਕੇ ਪਹੁੰਚੋ। ਤੇ ਅੱਜ ਦਾ ਵਲੌਗ ਹੁਣ ਆਪਣਾ ਇੱਥੇ ਹੋ ਗਿਆ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।